ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਅਸੀਂ ਫੂਡ ਨੂੰ ਲੈ ਕੇ, ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਕਿ ਜਿਹੜੇ ਫਾਸਟ ਫੂਡ ਖਾਣ ਦਾ ਸ਼ੌਂਕ ਰੱਖਦੇ ਨੇ, ਜ਼ਿਆਦਾਤਰ ਦੇਖਿਆ ਜਾਂਦਾ ਕਿ ਅੱਜ ਕੱਲ੍ਹ ਲੋਕ ਘਰਾਂ ਦਾ ਖਾਣਾ ਖਾ ਕੇ ਇੰਨਾ ਖੁਸ਼ ਨਹੀਂ ਹੁੰਦੇ ਜਿੰਨਾ ਉਹ ਬਾਹਰ ਦਾ ਖਾਣਾ ਖਾ ਕੇ ਖੁਸ਼ ਹੁੰਦੇ ਨੇ। ਤੇ ਬਾਹਰ ਤੁਹਾਨੂੰ ਕੀ ਕੁਝ ਪਰੋਸਿਆ ਜਾਂਦਾ, ਤੁਸੀਂ ਸਕਰੀਨ ਦੇ ਉੱਤੇ ਨਾਲ ਨਾਲ ਤਸਵੀਰਾਂ ਨਜ਼ਰ ਮਾਰ ਸਕਦੇ ਹੋ। ਅਸੀਂ ਸੋਚਦੇ ਹਾਂ ਕਿ ਲੋ ਜੀ ਘਰ ਤਾਂ ਕੀ ਖਾਣਾ, ਅੱਜ ਅਸੀਂ ਕਿਸੇ ਰੈਸਟੋਰੈਂਟ ਦੇ ਵਿੱਚ, ਅਸੀਂ ਮਹਿੰਗੇ ਤੋਂ ਮਹਿੰਗਾ ਰੈਸਟੋਰੈਂਟ ਲੱਭਦੇ ਹਾਂ। ਉਹਦੀ ਤੁਸੀਂ ਬਾਹਰੋਂ ਦਿੱਖ ਤਾਂ ਦੇਖ ਲੈਂਦੇ ਹੋ ਕਿ ਬਹੁਤ ਤਕੜਾ ਰੈਸਟੋਰੈਂਟ ਹੈ, ਬਹੁਤ ਮਹਿੰਗਾ ਆ, ਪਰ ਤੁਹਾਨੂੰ ਮਹਿੰਗੇ ਰੈਸਟੋਰੈਂਟਾਂ ਦੇ ਵਿੱਚ, ਹੋਟਲਾਂ ਦੇ ਵਿੱਚ ਕੀ ਕੁਝ ਪਰੋਸਿਆ ਜਾ ਰਿਹਾ, ਕਹਿਣ ਦੀ ਕੀ ਜ਼ਰੂਰਤ ਹੈ, ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਇੱਕ ਵਿਅਕਤੀ ਨੇ ਸੋਚਿਆ ਵੀ ਚਲੋ ਕੀ ਘਰ ਦੇ ਵਿੱਚ ਮੈਂ ਸੈਲਡ ਖਾਊਂਗਾ, ਕਿਉਂ ਨਾ ਅੱਜ ਥੋੜ੍ਹਾ ਜਿਹਾ ਬਾਹਰੋਂ ਹੋਟਲ ਦੇ ਵਿੱਚ ਜਾ ਕੇ, ਵਧੀਆ ਜਿਹਾ ਰੈਸਟੋਰੈਂਟ ਦੇ ਵਿੱਚ ਜਾ ਕੇ ਜਿਹੜਾ ਸੈਲਡ ਉਹ ਖਾਇਆ ਜਾਵੇ। ਤਾਂ ਆਰਡਰ ਕਰਦਾ ਇਹ ਵਿਅਕਤੀ ਸੈਲਡ, ਤਾਂ ਜਦੋਂ ਉਹ ਸੈਲਡ ਦੇ ਦੋ ਚਾਰ ਚਮਚੇ ਖਾ ਲੈਂਦਾ ਤਾਂ ਫਿਰ ਉਸਦੇ ਵਿੱਚ ਉਸਨੇ ਦੇਖਿਆ ਕਿ ਇੱਕ ਜਿਉਂਦੀ ਜਾਗਦੀ ਸੁੰਡੀ ਨਜ਼ਰ ਆਈ, ਜਿਸ ਤੋਂ ਬਾਅਦ ਇਸ ਵਿਅਕਤੀ ਦਾ ਖਾਧਾ ਪੀਤਾ ਵੀ ਜਿਹੜਾ ਕਿ ਬਾਹਰ ਆਉਣ ਨੂੰ ਹੋ ਗਿਆ, ਕਿਉਂਕਿ ਜਦੋਂ ਉਸਨੇ ਦੇਖਿਆ ਕਿ ਸਾਨੂੰ ਚੀਜ਼ਾਂ ਜਿਹੜੀਆਂ ਪਰੋਸੀਆਂ ਜਾ ਰਹੀਆਂ ਨੇ ਉਹ ਕਿੰਨੀਆਂ ਕੁ ਚੰਗੀਆਂ ਪਰੋਸੀਆਂ ਜਾ ਰਹੀਆਂ ਨੇ, ਲੋਕਾਂ ਨੂੰ ਇੰਨਾ ਘਟੀਆ ਖਾਣਾ ਪਰੋਸਿਆ ਜਾ ਰਿਹਾ। ਬੇਸ਼ੱਕ ਤੁਸੀਂ ਵੱਡੇ ਤੋਂ ਵੱਡੇ ਰੈਸਟੋਰੈਂਟ ਦੇ ਵਿੱਚ ਚਲੇ ਜਾਓ, ਪਰ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਹਰ ਥਾਂ ਦੇ ਉੱਤੇ ਹੋ ਰਿਹਾ ਹੈ, ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਕੀਤੀ ਜਾ ਰਹੀ ਹੈ। ਦੂਜੇ ਪਾਸੇ ਸਾਫ਼ ਸਫਾਈ ਤਾਂ ਸਿਰਫ ਬਾਹਰੋਂ ਨਜ਼ਰ ਆਉਂਦੀ ਹੈ। ਤੁਸੀਂ ਜਦੋਂ ਵੀ ਕਿਸੇ ਵੱਡੇ ਰੈਸਟੋਰੈਂਟ, ਵੱਡੇ ਢਾਬਿਆਂ ਦੇ ਵਿੱਚ ਜਾਂਦੇ ਹੋ ਤਾਂ ਤੁਸੀਂ ਸੋਚ ਰਹੇ ਹੋ ਵੀ ਚੰਗਾ ਝਾੜੂ ਪੋਚਾ ਲੱਗਿਆ ਹੋਇਆ ਹੈ ਤੇ ਅੱਗੋਂ ਜਿਹੜਾ ਸਮਾਨ ਰੱਖਿਆ ਹੋਇਆ ਭਾਈ ਦਾ ਬਣਾਉਣ ਵਾਲਾ ਉਹ ਬੜਾ ਸੋਹਣਾ ਰੱਖਿਆ ਹੋਇਆ, ਪਲੇਟਾਂ ਪਲੂਟਾਂ ਸਾਫ਼ ਕਰਕੇ ਰੱਖੀਆਂ ਹੋਈਆਂ ਨੇ। ਤਾਂ ਕਦੇ ਵੀ ਉਹਨਾਂ ਚੀਜ਼ਾਂ ਤੇ ਨਾ ਜਾਇਆ ਕਰੋ। ਜਿਹੜੀ ਚੀਜ਼ ਤੁਸੀਂ ਖਾਣ ਲੱਗੇ ਹੋ ਉਹ ਕਿੱਥੇ ਤਿਆਰ ਹੋ ਰਹੀ ਹੈ, ਉੱਥੇ ਜਾ ਕੇ ਨਜ਼ਰ ਮਾਰਿਆ ਕਰੋ, ਤਾਂ ਪਤਾ ਤੁਹਾਨੂੰ ਲੱਗੂਗਾ। ਬਾਹਰੋਂ ਤਾਂ ਹਰੇਕ ਸਫਾਈ ਕਰਕੇ ਚੀਜ਼ ਨੂੰ ਚਮਕਾ ਲੈਂਦਾ ਹੈ, ਪਰ ਅੰਦਰੋਂ ਕੀ ਹੈ, ਜਿਵੇਂ ਉਹ ਕਹਿ ਨਹੀਂ ਦਿੰਦੇ ਕਿ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਤਾਂ ਉਹੀ ਚੀਜ਼ ਆ ਵੀ ਜਿਹੜੀ ਅੱਗੋਂ ਚਮਕਾ ਮਾਰ ਰਹੀ ਹੈ ਨਾ, ਤਾਂ ਜ਼ਰੂਰੀ ਨਹੀਂ ਹੁੰਦਾ ਕਿ ਤੁਹਾਨੂੰ ਖਾਣਾ ਵੀ ਸਹੀ ਪਰੋਸਿਆ ਜਾਵੇ। ਅੱਜ ਕੱਲ੍ਹ ਲੋਕ ਬਿਮਾਰੀ ਦੇ ਨਾਲ ਪੀੜਤ ਕਿਉਂ ਹੋ ਰਹੇ ਨੇ? ਕਿਉਂਕਿ ਉਹਨਾਂ ਨੂੰ ਸਾਫ਼ ਸਫਾਈ ਵਾਲਾ ਖਾਣਾ ਨਹੀਂ ਪਰੋਸਿਆ ਜਾ ਰਿਹਾ। ਇਹ ਵਿਅਕਤੀ ਵੀ ਹੈਰਾਨ ਹੋ ਗਿਆ ਜਦੋਂ ਇਸਨੇ ਆਪਣੇ ਸੈਲਡ ਦੇ ਵਿੱਚ ਸੁੰਡੀ ਦਿਖੀ, ਤਾਂ ਇਸਨੇ ਉਸ ਵਿਅਕਤੀ ਨੂੰ ਜਾ ਕੇ ਕਿਹਾ, ਰੈਸਟੋਰੈਂਟ ਦੇ ਵਿੱਚ ਜਿਹੜੇ ਕੰਮ ਕਰਦੇ ਸੀ, ਕਿ ਆਹ ਕੀ ਹੈ? ਤਾਂ ਉਸਨੇ ਕਿਹਾ ਵੀ ਗਲਤੀ ਨਾਲ ਹੋ ਗਿਆ। ਇਹ ਗਲਤੀ ਇਹਦੇ ਨਾਲ ਹੀ ਹੋਈ ਆ, ਜਿਸ ਤੋਂ ਇਲਾਵਾ ਹੋਰ ਵੀ, ਕਿਉਂਕਿ ਕਈ ਵਾਰ ਕਿਸੇ ਦਾ ਧਿਆਨ ਵੀ ਪੈਂਦਾ, ਅਗਲਾ ਫਟਾਫਟ ਖਾਣ ਦੀ ਕਰਦਾ ਆ। ਕਈ ਵਾਰ ਜਿਹੜੇ ਲੋਕ ਥੋੜ੍ਹਾ ਧਿਆਨ ਨਾਲ ਦੇਖ ਕੇ ਖਾਂਦੇ ਨੇ ਤਾਂ ਉਹਨਾਂ ਨੂੰ ਅਜਿਹੀਆਂ ਚੀਜ਼ਾਂ ਨਜ਼ਰ ਆ ਜਾਂਦੀਆਂ ਨੇ। ਤਾਂ ਤੁਸੀਂ ਵੀ ਜੇਕਰ ਕਿਸੇ ਰੈਸਟੋਰੈਂਟ, ਕਿਸੇ ਢਾਬੇ ਦੇ ਵਿੱਚ ਕੁਝ ਵੀ ਖਾਣ ਪੀਣ ਜਾਂਦੇ ਹੋ, ਪਹਿਲਾਂ ਤਾਂ ਬਾਹਰ ਦਾ ਖਾਣਾ ਖਾਣ ਤੋਂ ਗੁਰੇਜ਼ ਕਰੋ, ਕਿਉਂਕਿ ਤੁਹਾਡੀ ਸਿਹਤ ਨਾਲ ਜ਼ਰੂਰੀ ਕੁਝ ਵੀ ਨਹੀਂ ਹੁੰਦਾ। ਪਰ ਜੇਕਰ ਤੁਸੀਂ ਫਿਰ ਵੀ ਸ਼ੌਂਕ ਰੱਖਦੇ ਹੋ ਕਿ ਅਸੀਂ ਬਾਹਰ ਦਾ ਹੀ ਖਾਣਾ ਖਾਣਾ, ਤਾਂ ਉਸ ਨੂੰ ਚੰਗੀ ਤਰ੍ਹਾਂ ਜਿਹੜਾ ਕਿ ਉਸ ਨੂੰ ਚੰਗੀ ਤਰ੍ਹਾਂ ਜਾਂਚ ਲਓ, ਦੇਖ ਲਓ ਕਿ ਖਾਣੇ ਦੇ ਵਿੱਚ ਕੁਝ ਗਲਤ ਤਾਂ ਨਹੀਂ। ਤਾਂ ਇਸ ਵਿਅਕਤੀ ਨੇ ਕਾਫੀ ਇਤਰਾਜ਼ ਜਤਾਇਆ ਕਿ ਤੁਹਾਡੇ ਰੈਸਟੋਰੈਂਟ ਦਾ ਇੰਨਾ ਨਾਮ ਹੈ, ਇੰਨਾ ਬ੍ਰਾਂਡ ਹੈ, ਪਰ ਤੁਸੀਂ ਅਜਿਹਾ ਅ, ਘਟੀਆ ਖਾਣਾ ਲੋਕਾਂ ਨੂੰ ਪਰੋਸ ਰਹੇ ਹੋ, ਜਿਸ ਨੂੰ ਦੇਖ ਕੇ ਹਾਲਾਂਕਿ ਉਹ ਵਿਅਕਤੀ ਨੇ ਇਹ ਵੀ ਗੱਲ ਕਹੀ ਹੈ ਕਿ ਅਸੀਂ ਬਦਲ ਦਿੰਦੇ ਹਾਂ, ਤਾਂ ਫਿਰ ਇਹ ਨੌਜਵਾਨ ਕਹਿੰਦਾ ਹੈ ਕਿ ਗੱਲ ਬਦਲਣ ਦੀ ਨਹੀਂ ਹੈਗੀ, ਗੱਲ ਹੈ ਸਾਫ਼ ਸਫਾਈ ਦੀ। ਤਾਂ ਕਹਿੰਦਾ ਕਹਿੰਦਾ ਸਾਫ਼ ਸਫਾਈ ਤਾਂ ਹੈਗੀ ਆ, ਬਾਹਰੋਂ ਸਾਫ਼ ਸਫਾਈ ਦਾ ਕੀ ਕਰਨਾ? ਜਿਹੜੀ ਚੀਜ਼ ਇਨਸਾਨ ਨੇ ਖਾਣੀ ਆ, ਜਿਹੜਾ ਤੁਹਾਡੇ ਦੁਕਾਨ ਦੇ ਉੱਤੇ ਗਾਹਕ ਆ ਗਿਆ, ਉਸ ਨੂੰ ਖਾਣਾ ਪੀਣਾ ਚੰਗਾ ਪਰੋਸੋ, ਉਹਦੇ ਜੋ ਉਹਦੇ ਢਿੱਡ ਦੇ ਵਿੱਚ ਜਾਣਾ, ਜੋ ਉਹਦੀ ਸਿਹਤ ਸੰਬੰਧੀ ਜ਼ਰੂਰੀ ਆ, ਉਹਦਾ ਧਿਆਨ ਰੱਖੋ। ਪਰ ਜਦੋਂ ਵੀ ਤੁਸੀਂ ਕਿਤੇ ਜਾਂਦੇ ਹੋ ਤਾਂ ਇਸ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਿਆ ਕਰੋ।